ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਮੇਰੇ ਪਿੰਡ ਦੀ ਵੀਡੀਓ ਹੈ ਜੀ। ਤਿੰਨ ਝੋਟੀਆਂ ਤੁਹਾਨੂੰ ਦਿਖਾ ਦਿਆਂ, ਦੋ ਤੁਹਾਨੂੰ ਗੱਭਣ ਦਿਖਾ ਦਿਆਂਗੇ ਤੇ ਇੱਕ ਦਿਖਾ ਦਿਆਂ ਟੌਪ ਦੀ ਸੂਈ ਸਵਾਈ। ਕਦੋਂ ਕੁ ਸੂਈ ਆ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਆ ਉਹ ਵੀ ਪੁੱਛਾਂਗੇ। ਜਿਹੜੀਆਂ ਗੱਭਣਾ ਗੱਭਣਾ ਉਹਨਾਂ ਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ ਵੀ ਕਿੰਨੇ ਕੁ ਦਿਨ ਕੱਟ ਦੇਣਗੀਆਂ ਤੇ ਕਿੰਨਾ ਕੁ ਦੇ ਦੇਣਗੀਆਂ ਦੁੱਧ ਬਾਅਦ, ਸਾਰੀ ਗੱਲਬਾਤ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਮੰਦਰ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਠੀਕ ਠਾਕ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਸੱਤ ਸੌ ਬਿਆਸੀ ਚੌਂਹਠ ਅੱਠ ਸੌ ਬਾਰਾਂ।
ਚੌਂਹਠ ਅੱਠ ਸੌ ਬਾਰਾਂ। ਪਿੰਡ ਆਪਣਾ ਜੀ?
ਪਿੰਡ ਦੁੱਲੇਵਾਲਾ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ।
ਤਹਿਸੀਲ?
ਤਹਿਸੀਲ ਰਾਮਪੁਰਾ ਫੂਲ।
ਨੇੜੇ ਜੀ ਆਪਾਂ ਨੂੰ?
ਨੇੜੇ ਭਾਈ ਰੂਪਾ, ਸਲਾਦਪੁਰਾ ਤੇ ਜੰਗੀਆਣਾ।
ਹੂੰ ਜੰਗੀਆਣਾ। ਤੇ ਤਿੰਨ ਚਾਰ ਦਿਨ ਹੋ ਗਏ ਆਪਾਂ ਦੋ ਮੱਝਾਂ ਦੀ ਵੀਡੀਓ ਕਵਰ ਕੀਤੀ, ਚੰਗਾ ਰਿਹਾ ਰਿਸਪੌਂਸ?
ਹਾਂ, ਚੰਗਾ, ਵਧੀਆ ਬਾਈ, ਵਧੀਆ ਵੇਗੀਆਂ ਬਾਈ।
ਬੈਗੀਆਂ ਵਧੀਆ ਬਾਈ। ਓਕੇ, ਤੇ ਅੱਜ ਫਿਰ ਕਿੰਨੀਆਂ ਦਿਖਾ ਰਹੇ?
ਅੱਜ ਤਿੰਨ ਬਾਈ।
ਤਿੰਨ ਦਿਖਾ ਰਹੇ ਆ। ਇੱਕ ਤਾਂ ਫਿਰ ਜਿਹੜੀ ਤਾਜੀ ਸੂਈ ਸਵਾਈ ਝੋਟੀ ਹੈ, ਕੱਟੀ ਦਾ ਕੋਈ ਮੁੱਲ ਹੀ ਨਹੀਂ ਹਨਾ, ਇੰਨੀ ਚੰਗੀ ਕੱਟੀ ਤੇ ਮਗਰ ਵੀ ਕੱਟੀ ਤੇ ਦੋ ਗੱਭਣਾ ਹਨਾ।
ਹਾਂ, ਇਹ ਸੂਈ ਹੈ ਵੀਰੇ, ਮਗਰ ਵੀ ਕੱਟੀ ਆ ਬਾਈ, ਦੋ ਗੱਭਣਾ ਬਾਈ।
ਓਕੇ ਜੀ, ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਆ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਹਾਂਜੀ, ਇਹਨੂੰ ਵੀਰੇ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ। ਬੱਚਾ ਦਿਖਾ ਦਈਏ ਕੈਮਰਾ ਮਾਰ ਕੇ, ਦੇਖੋ ਜੀ ਆਹ ਕੱਟੀ ਇਹਦੇ ਮਗਰ, ਸ਼ੋਅ ਕੁਆਲਿਟੀ ਝੋਟੀ ਆਪਾਂ ਨੂੰ ਕਹਿ ਸਕਦੇ ਆ। ਤੇ ਮੰਦਰ ਦੰਦਾਂ 'ਚ ਕਿਵੇਂ ਆ ਬਾਈ ਇਹ?
ਦੰਦਾਂ 'ਚ ਤਾਂ ਬਈ ਮੰਨ ਕੇ ਚੱਲ ਵੀ ਪੂਰੀ ਹੋਊਗੀ, ਵੱਡੀ ਹੋ ਕੇ ਬਣੀ ਵੀ ਆ।
ਪੂਰੀ ਹੋਈ ਹੋਊ, ਵੱਡੀ ਹੋ ਕੇ ਬਣੀ ਤੇ ਸਿੰਗ ਸੱਲਾ ਪੂਰਾ ਇੱਕ ਨੰਬਰ।
ਹਾਂ ਹਾਂ ਬਈ,
ਤੇ ਸਵੇਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਓ। ਵੀਹ ਤਰੀਕ ਆ ਤੇ ਸਵੇਰ ਦੇ ਦਸ ਸਾਢੇ ਨੌ ਹੋਏ ਵੇ ਹਨਾ, ਸਾਢੇ ਨੌ ਵਜੇ ਆਪਾਂ ਵੀਡੀਓ ਬਣਾ ਰਹੇ ਆ।
ਹਾਂ ਬਈ, ਚੋਈ ਵੀ ਆ ਇਹ ਬਈ, ਸਾਢੇ ਪੰਜ ਵਜੇ ਚੋਈ ਆਪਾਂ।
ਚੋਈ ਵੀ ਆ ਦੋ ਹਜ਼ਾਰ ਸਾਢੇ ਪੰਜ ਵਜੇ ਚੋਈ ਵੀ, ਅੱਠ ਨੇ ਸਾਢੇ ਪੰਜ ਵਜੇ ਜੋ ਤੁਸੀਂ ਆਓਗੇ ਤਾਂ ਦੁੱਧ ਪੂਰਾ ਕੱਢੂ ਜਿੰਨਾ ਦੱਸਿਆ ਗਿਆ ਹਨਾ।
ਹਾਂ ਬਈ,
ਤੇ ਕਿੰਨਾ ਦੁੱਧ ਆ ਮੰਦਰ ਇਹ ਥੱਲੇ ਬਾਈ?
ਇਹਦੇ ਵਿੱਚ ਥੱਲੇ ਵੀ ਅੱਠ ਕਿਲੋ ਖੁੱਲਾ ਜਮਾ, ਰੈਡੀ ਜਮਾ।
ਰੈਡੀ ਜਮਾ। ਖੋਲੋ ਜਿਹਦਾ ਤੁਰਾ ਕਰਾ ਕੇ ਚੈੱਕ। ਬਾਕੀ ਦੀ ਗੱਲ ਸ਼ੋਅ ਕੁਆਲਿਟੀ ਆ ਗਈ, ਗਾਂਹ ਨੂੰ ਵਧਣ ਵਾਲੀ ਤੁਹਾਡੀ ਸੇਵਾ, ਅੱਠ ਕਿਲੋ ਦਾਣੇ ਨੇ ਦੇਈ ਜਾਣਾਗਾ ਤੇ ਵਧਾਉਣਾ ਉਹ ਤੁਹਾਡੀ ਸੇਵਾ ਗਾ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ। ਸਵੇਰ ਦੇ ਟਾਈਮ ਦੀ ਤੁਸੀਂ ਜੱਜਮੈਂਟ ਕਰਨੀ ਹੈ ਤੇ ਲੇਵਿਆਂ ਦੀ। ਦੁੱਧ ਦਾ ਤਿਉਂਕਾ ਵੀ ਨਹੀਂ ਬਾਈਆਂ ਦਾ ਕਹਿਣਾ ਛੱਡਿਆ ਵਾ, ਕਿਉਂਕਿ ਮੇਰੇ ਪਿੰਡ ਦੀ ਵੀਡੀਓ ਹੈ ਜੀ ਤੇ ਤਸੱਲੀ ਵਾਲੀ ਪੂਰੀ ਵੀਡੀਓ ਹੈਗੀ। ਜਿੰਨੀ ਵੀ ਗੱਲ ਤੁਹਾਨੂੰ ਦੱਸੀ ਜਾਊ ਇੱਕ ਸੌ ਇੱਕ ਪਰਸੈਂਟ ਹੋਊ, ਸੌ ਨਹੀਂ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ ਤੇ ਆਥਣ ਨੂੰ ਕਰਮ ਆਈ ਨੇ ਸਾਰਾ ਦਿਨ ਹੀ ਪਿਆ, ਫੁੱਲ ਤਿਆਰ ਹੋ ਜਾਣਾ, ਫੁੱਲ ਬਰੀਡ ਵਾਲੀ ਝੋਟੀ ਆ। ਆਹ ਦੇਖੋ ਜੀ, ਮਗਰ ਵੀ ਕੱਟੀ ਹੈਗੀ। ਬਾਈ ਮੰਦਰ ਕੀ ਰੇਟ ਆ ਗਿਆ ਇਹਦਾ?
ਇਹਦਾ ਵੀਰੇ ਆਪਾਂ ਦੇਣ ਲੈਣੀ ਬਸ ਮੁੱਲ ਆ ਵੀ ਮਾਣ ਤਾਣ ਕਰਦਾ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਦੇ ਵਿੱਚ ਮਿਲ ਜਾਣੀ ਆ, ਮਾਨਦਾਨ ਤੁਹਾਡਾ ਹੋ ਜਾਣਾ, ਕੋਈ ਚੱਕਰ ਨਹੀਂ ਉਹ ਜਿਹਾ।
ਹਾਂ
ਤੇ ਚੰਗੀਆਂ ਝੋਟੀਆਂ ਚੋਂ ਆ ਗਈ। ਜੱਜਮੈਂਟ ਤੁਸੀਂ, ਮੈਂ ਤੁਹਾਨੂੰ ਫੇਰ ਦੱਸ ਰਿਹਾ, ਸਵੇਰ ਦੇ ਟਾਈਮ ਦੀ ਕਰਨੀ ਆ ਲੇਵੇ ਦੀ। ਆਹ ਦੇਖੋ ਜੀ, ਕੱਲਾ ਕੱਲਾ ਥਣ ਲੱਗਿਆ, ਮਿਲਣ ਮੁਲਣ ਨੂੰ ਇੱਕ ਨੰਬਰ ਆ ਬਾਈ।
ਬਾਈ, ਇੱਕ ਨੰਬਰ ਆ ਜਾਵਾਂ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ,
ਬੱਚਾ ਛੱਡੋ, ਠੀਕ ਆ, ਬੱਚਾ ਛੱਡਣ ਸਾਰ ਨਾਲ ਦੀ ਨਾਲ।
ਨਾਲ ਦੀ ਨਾਲ ਉਹਦੀ ਪਸਮ ਆਉਂਦੀ ਹੈ ਬਾਈ।
ਤੇ ਹੁਣ ਬਾਈ ਦੋ ਨੰਬਰ, ਇਹ ਕਿਹੜਾ ਸੂਆ?
ਹਾਂਜੀ, ਇਹ ਵੀਰੇ ਦੂਜਾ।
ਦੂਜਾ ਸੂਆ ਸੂ ਰਹੀ ਆ। ਕਿੰਨਾ ਕੁ ਦੁੱਧ ਦਾ ਰਿਕਾਰਡ ਦੱਸਿਆ ਮਾਲਕਾਂ ਨੇ?
ਬਈ ਗਿਆਰਾਂ ਬਾਰਾਂ ਕਿਲੋ ਦਾ ਕਿਹਾ ਉਹਨਾਂ ਨੇ।
ਓਕੇ ਜੀ, ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਕੱਢਿਆ।
ਹਾਂਜੀ
ਗਾਂ ਸੇਵਾ ਦਾ ਹੁੰਦਾ ਹਨਾ ਦੁੱਧ,
ਹਾਂ, ਸੇਵਾ ਦਾ ਗਿਆਰਾਂ ਬਾਰਾਂ ਕਿਲੋ ਹੀ ਮੰਨ ਕੇ ਆਪਾਂ ਤੋਂ ਲੈ ਕੇ ਜਾਵੇ ਬੰਦਾ।
ਕਿਉਂਕਿ ਜਿਹੜਾ ਵਪਾਰੀ ਭਰਾ ਹੁੰਦਾਗਾ ਉਹਨੇ ਤਾਂ ਕੱਲੀ ਜਿਹੜੀ ਗਾਂ ਤੋਂ ਜਾਣਕਾਰੀ ਦੱਸੀ ਆ ਤੇ ਉਹ ਗਾਂ ਦੱਸ ਦੇਣੀ ਆ, ਹਿਸਾਬ ਕਿਤਾਬ ਆਪਦਾ ਆਪੇ ਬੰਦੇ ਨੂੰ ਲਾਉਣਾ ਚਾਹੀਦਾ।
ਹਾਂ, ਉਹੀ ਦੱਸਣੀ ਆ ਬਈ, ਆਪੇ ਲਾਉਣਾ ਚਾਹੀਦਾ ਬਈ।
ਤੁਸੀਂ ਦੱਸਦਾ ਸਹੀ ਜੀ ਗੱਲ ਦੱਸੀ ਆ, ਵੈਸੇ ਗਿਆਰਾਂ ਬਾਰਾਂ ਕਿਲੋ ਦਾ ਮਾਜਨਾ ਕੋਈ ਨਹੀਂ ਹੁੰਦਾ ਹਨਾ। ਉਹ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਤਾਂ ਜਿਹੜੀਆਂ ਹੁੰਦੀਆਂ ਵੀ ਆ ਵਿੱਚ ਮਈਆਂ ਤੇ ਵਿੱਚੋਂ ਫਲੱਦੇ ਵੀ ਬਥੇਰੇ ਮਾਰਦੇ।
ਹਾਂਜੀ ਹਾਂਜੀ ਬਈ। ਹਾਂ ਬਈ,
ਲੈ ਚਲੋ ਜੀ,
ਬਈ ਆਪਾਂ ਤੋਂ ਗਿਆਰਾਂ ਬਾਰਾਂ ਮੰਨ ਕੇ ਲੈ ਜੇ ਬੰਦਾ ਬਈ।
ਗਿਆਰਾਂ ਬਾਰਾਂ ਮੰਨ ਕੇ ਲੈ ਜੇ, ਜ਼ਰੂਰ ਦੇਊਗੇ ਇੰਨਾ ਦੁੱਧ ਦੇਣੇ ਦੇਣਾ। ਦਿਨ ਕਿੰਨੇ ਬਾਕੀ ਆ ਬਾਈ?
ਇਹ ਲੈ ਜੂ ਬਈ ਤਿੰਨ ਚਾਰ ਦਿਨ ਹਜੇ
ਤਿੰਨ ਤੋਂ ਚਾਰ ਦਿਨ ਬਾਕੀ ਇਹਦੇ। ਤੇ ਬਾਈ ਮੰਦਰ ਭਾਰ ਪਿੱਛੇ ਦੇ ਓਕੇ ਆ ਇਹ?
ਜਮਾ ਬਈ।
ਓਕੇ ਆ ਜਮਾ। ਤੇ ਚੰਗਾ ਲੇਵਾ ਹਨਾ, ਉਵੇਂ ਨਹੀਂ ਫਿਟਿੰਗ ਵਾਲਾ ਲੇਵਾ ਆ ਗਿਆ। ਆਹ ਦੇਖੋ ਜੀ, ਥਣ ਲੇਵਾ ਪੂਰਾ ਸਾਫ਼, ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਮਿਣ ਕੇ ਥਣ ਲਾਇਆ ਹੁੰਦਾ ਜਿਵੇਂ, ਇਹੋ ਜਿਹਾ ਥਣ ਇਹਦਾ। ਮੋੜ ਲਿਆ ਵੀਰੇ। ਤੇ ਬਾਈ ਦਾ ਨਾਲ ਫਾਰਮ ਦਾ ਵੀ ਕੰਮ ਆ ਜੀ ਤੇ ਨਾਲ ਵਪਾਰ ਦਾ ਵੀ ਪੁਰਾਣਾ ਹੀ ਆ,
ਆ ਜਾ ਆ ਜਾ ਆ ਜਾ ਵੀ, ਆ ਜਾ ਆ ਜਾ ਆ ਜਾ।
ਸਭ ਤੋਂ ਪਹਿਲਾਂ ਵਾਲੇ ਵਪਾਰੀ ਆ ਜੀ ਆਪਣੇ ਪਿੰਡ ਦੇ। ਆਹ ਦੇਖੋ, ਬਾਕੀ ਨੇ ਦੁੱਧ ਕੱਢ ਦੇਣਾ। ਤੇ ਬਾਈ ਮੰਦਰ ਇਹਦੀ ਕੀ ਡਿਮਾਂਡ ਆ ਗਈ?
ਇਹਦਾ ਬਈ ਆਪਾਂ ਇੱਕ ਵੀਹ।
ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਮਾਨ ਸਨਮਾਨ ਤੁਹਾਡਾ ਆਏਗਾ ਇਹਦਾ ਜ਼ਰੂਰ ਹੋ ਜੂ, ਕਿਉਂਕਿ ਲੋਹੇ ਤੇ ਲਕੀਰ ਨਹੀਂ ਕੋਈ ਹੁੰਦੀ।
ਹਾਂ, ਇੱਕ ਵੀਹ।
ਜ਼ਰੂਰ ਤੁਹਾਡਾ ਮਾਨ
ਬਾਪ ਬਈ ਮੁੱਲ ਨਹੀਂ ਕਰਿਆ, ਮੈਂ ਮਾਨ ਤਾਰ ਕਰਾਂਗੇ ਆਪਾਂ ਜ਼ਰੂਰ।
ਮਾਨਤਾਨ ਮਾਨਤਾਨ ਦਾ ਮਤਲਬ ਮਾਨਤਾਨ ਹੀ ਹੁੰਦਾ, ਠੀਕ ਆ।
ਹਾਂਜੀ,
ਤੇ ਹੁਣ ਬਾਈ ਲਾਸਟ ਵਾਲੀ ਝੋਟੀ ਇਹ ਵੀ ਖੋਲ ਲਓ।
ਖੋਲ ਕੇ ਵੀਰੇ।
ਹਾਂਜੀ ਹਾਂਜੀ। ਕਿਹੜਾ ਸੂਆ ਸੂੰਦੀ ਹੈ?
ਇਹ ਵੀ ਬਈ ਦੂਜਾ ਹੀ ਆ।
ਦੂਜਾ ਸੂਆ ਸੂ ਰਹੀ ਆ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ ਮੰਦਰੇ ਦੇ?
ਹਾਂ, ਇਹ ਬਈ ਬਸ ਇੰਨੇ ਕੁ ਦਿਨ ਹੀ ਇਹ ਲਊਗੀ, ਤਿੰਨ ਕੁ ਦਿਨ ਲੈ ਜੂਗੀ।
ਤਿੰਨ ਕੁ ਦਿਨ ਬਾਕੀ ਇਹਦੇ ਵੀ।
ਹਾਂ, ਦੋ ਤਿੰਨ ਦਿਨ ਤਾਂ ਪੱਕੇ ਹੀ ਲੈ ਜੂ।
ਤੇ ਥਣ ਭਾਂਡੇ ਦੀ ਪੂਰੀ ਸਾਫ਼ ਆ। ਤੇ ਮਧਰੀ ਗੋਡੀ ਦੀ ਆ ਗਈ ਹਨਾ, ਮਧਰੀ ਗੋਡੀ ਦੀ ਆ ਗਈ।
ਮਦਰੀ ਗੋਡੀ ਦੀ ਆ ਬਈ।
ਥਣ ਲੇਵੇ ਕੰਨੂ ਨਹੀਂ ਚੰਗੀ ਆ ਪੂਰੀ, ਕਿਸੇ ਪਾਸੇ ਵੀ ਖੁੰਝੀ ਵੀ। ਹੂੰ ਲਿਆਓ ਵੀਰੇ, ਸਾਫ ਸੁਥਰੀ ਆ ਜੀ।
ਆ ਜਾ ਬਈ,
ਕਿੰਨੇ ਦਿਨ ਬਾਕੀ ਬਾਈ?
ਬਸ ਦੋ ਤਿੰਨ ਦਿਨ ਲੈ ਜੂ ਵੀਰੇ।
ਦੋ ਤੋਂ ਤਿੰਨ ਦਿਨ ਬਾਕੀ। ਬਾਕੀ ਦੀ ਗੱਲ ਕੱਲਾ ਕੱਲਾ ਥਣ ਲੱਗਿਆ, ਭਾਰ ਪਿੱਛੇ ਦੀ ਇਹ ਵੀ ਓਕੇ ਆ ਬਾਈ।
ਓਕੇ ਆ ਬਈ ਜਮਾ, ਮੁੱਠੀ ਵਾਲਾ ਥਣ ਬਈ ਜਮਾ।
ਠੀਕ ਹੈ ਜੀ, ਮੁੱਠੀ ਵਾਲਾ ਥਣ ਤੇ ਬਾਕੀ ਦੇ ਚੰਗਾ ਸਪੇਸ ਤੇ ਥਣ ਲੱਗਿਆ ਵਾ। ਤੇ ਦੂਜਾ ਸੂਆ ਕੋਈ ਡਰ ਨਹੀਂ ਡੁੱਕਰ ਨਹੀਂ ਹੁੰਦਾ ਦੂਜੇ ਸੂਆ ਵਾਲੀ ਦਾ। ਵੈਸੇ ਤਾਂ ਪਹਿਲੇ ਵੀ ਰੱਬ ਦਾ ਬਣਾਇਆ ਵਾ, ਕੋਈ ਚੱਕਰ ਨਹੀਂ ਹੁੰਦਾ, ਲਿਆਉਂਦੇ ਹੀ ਆ ਲੋਕ। ਤੇ ਇਹਦੀ ਬਾਈ ਡਿਮਾਂਡ ਕੀ ਆ ਗਈ?
ਇਹਦਾ ਵੀਰੇ ਪੂਰਾ ਲੱਖ।
ਇਹਦਾ ਪੂਰਾ ਲੱਖ। ਤੇ ਚੰਗੀਆਂ ਝੋਟੀਆਂ ਤੁਹਾਨੂੰ ਤਿੰਨ ਕਵਰ ਕਰਕੇ ਦਿੱਤੀਆਂ, ਵਾਜਬ ਰੇਟ ਦੇ ਵਿੱਚ ਕਵਰ ਕਰਕੇ ਦਿੱਤੀਆਂ। ਤੇ ਨੰਬਰ ਬਾਈ ਫੇਰ ਬੋਲੋ।
ਚੁਰਾਨਵੇਂ ਸੱਤ ਸੌ ਬਿਆਸੀ ਚੌਂਹਠ ਅੱਠ ਸੌ ਬਾਰਾਂ।
ਹੂੰ ਚੌਂਹਠ ਅੱਠ ਸੌ ਬਾਰਾਂ। ਪਿੰਡ ਸਾਡਾ ਹੈਗਾ ਜੀ ਦੁੱਲੇਵਾਲਾ, ਜ਼ਿਲ੍ਹਾ ਆਪਾਂ ਨੂੰ ਹੈਗਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਜੇ ਤੁਸੀਂ ਰਾਮਪੁਰੇ ਤੋਂ ਆਓਗੇ, ਜਿਹੜੀ ਭਾਈ ਜਾਂਦੀ ਹੈ ਸਲਾਮਪੁਰੇ ਨੂੰ ਸੜਕ, ਉਹ ਤੋਂ ਵੀ ਆਪਣੇ ਪਿੰਡ ਨੂੰ ਸੜਕ ਆਊਗੀ। ਜੇ ਤੁਸੀਂ ਬਰਨਾਲੇ ਤੋਂ ਆਓਗੇ ਤਾਂ ਵੀ ਰਾਜਗੜ੍ਹ ਕੋਲੋਂ ਆਪਾਂ ਨੂੰ ਸੜਕ ਆਊ। ਜੇ ਤੁਸੀਂ ਭਗਤੇ ਤੋਂ ਆਓਗੇ ਤਾਂ ਵੀ ਆਪਣੇ ਪਿੰਡ ਨੂੰ ਉੱਥੋਂ ਹੀ ਸੜਕ ਆਉਣੀ ਹੈ ਰਾਜਗੜ੍ਹ ਤੋਂ ਸਲਾਮਪੁਰੇ ਤੋਂ। ਤੇ ਜਰੂਰ ਕਰਿਓ ਬਾਈ ਨਾਲ ਸੰਪਰਕ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਤੁਹਾਨੂੰ ਕਰਾ ਕੇ ਦੱਸਤਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।